ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਾਈ ਦਾ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਈਆਂ ਦਾ ਪ੍ਰਕਾਸ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਦੋਸਤੋ। ਸਾਹਮਣੇ ਪੂਰੀ ਆਪਣੀ ਸਾਰੀ ਨੀਲੀ ਰਾਵੀ ਮੱਝ ਤਾਜੀ ਸੂਈ ਬਿਲਕੁਲ, ਇਹਦੇ ਨਾਲ ਇੱਕ ਝੋਟੀ ਦੋਸਤੋ, ਇਹ ਵੀ ਤਾਜੀ ਸੂਈ ਹੈ, ਪਹਿਲਾ ਸੂਆ ਸੂਈ ਹੈ। ਤੇ ਇੱਕ ਮੱਝ ਦੋਸਤੋ ਬਾਈ ਦੇ ਕੋਲ ਹੈਗੀ ਹੈ ਤੋਕੜ ਗੱਬਣ। ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਪ੍ਰਕਾਸ਼ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਕੱਲ ਪਰਸੋਂ ਆਪਾਂ ਇੱਕ ਵੀਡੀਓ ਪਾਈ ਵੇਖੇ ਪੁੱਛ ਰਹੇ।
ਬਹੁਤ ਵਧੀਆ ਜੀ, ਬਹੁਤ ਵਧੀਆ ਵੇਗੀਆਂ ਸਾਰੀਆਂ।
ਠੀਕ ਠੀਕ, ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਜੀ ਆਪਣਾ ਜੀ।
ਐਡਰੈਸ ਵੀਰ ਜੀ ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਜੀ
ਫੋਨ ਨੰਬਰ ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ ਜੀ, ਤਿੰਨ ਨਗ ਟੋਟਲ ਹੈ ਨਾ?
ਤਿੰਨ ਨਗ ਜੀ।
ਹਾਂ, ਤੋਕੜ ਗੱਭਣੀ ਵੀ ਹੈਗੀ ਹੈ ਤੇ ਦੋ ਤਾਜ਼ੀਆਂ ਸੂਈਆਂ ਹੈ ਨਾ ਜੀ।
ਹਾਂਜੀ, ਇੱਕ ਤੋਕੜ ਗੱਭਣ, ਦੋ ਮੱਝਾਂ ਤਾਜ਼ੀਆਂ ਸੂਈਆਂ ਜੀ।
ਹਾਂ, ਤੇ ਸ਼ੁਰੂ ਕਰ ਲਈਏ ਆਪਾਂ ਤੋਕੜ ਗੱਭਣ ਮੱਝ ਤੋਂ, ਦੱਸੀਏ ਡਿਟੇਲ ਵੀਰਾਂ ਨੂੰ।
ਇਹ ਵੀਰ ਜੀ ਦੂਸਰੇ ਸੂਏ ਸੂਈ ਆ, ਤੀਸਰੇ ਦੀ ਗੱਭਣ ਆ ਝੋਟੀ, ਤੇ ਅੱਠ ਲੀਟਰ ਦੁੱਧ ਆ।
ਅੱਛਾ ਜੀ। ਹਾਂਜੀ, ਕਿੰਨੇ ਚਿਰ ਦੀ ਗੱਭਣੀ ਵੀਰ ਜੀ?
ਚੈੱਕ ਇਹ ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਕਨਫਰਮ ਕਰਵਾਉ ਪੂਰੀ।
ਕਨਫਰਮ ਹੈ ਨਾ ਆਪਣੀ? ਦੁੱਧ ਅੱਠ ਕਿਲੋ ਜੀ ਦੋਨੋਂ ਟਾਈਮ ਮਿਲਦੀ ਹੈ?
ਹਾਂਜੀ ਹਾਂਜੀ, ਦੋਨੇ ਟਾਈਮ ਪਹਾੜੇ ਤੇ ਅੱਜ ਤੋਹਫਾ ਹੀ ਆ।
ਲਿਆਓ ਜੀ। ਅੱਛਾ ਜੀ, ਅੱਜ ਨਵੇਂ ਸਾਲ ਦਾ ਲਾਸਟ ਹੈ ਨਾ?
ਆ ਤੋਹਫਾ ਹੀ ਅੱਜ।
ਠੀਕ ਹੈ ਜੀ, ਲਓ ਜੀ।
ਮੱਝਾਂ ਆਉਣ ਵਾਲੀਆਂ ਦੋ ਹੋਰ ਸਗੋਂ, ਤੇ ਮੈਂ ਅੱਜ ਨਾ ਕੰਮ ਜਿਹਾ ਸੀ, ਕਿਤੇ ਜਾਣਾ ਸੀ ਤਾਂ ਕਰਕੇ।
ਠੀਕ ਹੈ ਜੀ, ਲਓ ਜੀ, ਕਰ ਲਓ ਚੈੱਕ ਦੋਸਤੋ। ਕੱਦ ਕਾਠ ਮੈਂਹ ਦਾ ਪੂਰਾ ਫੁੱਲ ਵੱਡਾ, ਅੱਠ ਲੀਟਰ ਦੁੱਧ ਮੌਕੇ ਦਾ ਤਿਆਰ, ਢਾਈਆਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ। ਬਾਈ ਥੋੜੀ ਜਿਹੀ ਅੱਗੇ ਨੂੰ ਤੋਰ ਦਿਓ, ਇੱਧਰ ਨੂੰ ਕਹਾਂ ਤੋਰੀਏ ਹਾਂ।
ਵੇਰ ਲਵੇ ਮੱਝ ਦੇ
ਲਓ ਜੀ, ਕਰਿਓ ਚੈੱਕ ਦੋਸਤੋ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ। ਬਾਈ ਧਾਰਾਂ ਧੂਰਾਂ ਬਰਾਬਰ ਆਉਂਦੀਆਂ ਚਾਰੇ ਥਾਂ?
ਬਿਲਕੁਲ ਜੀ ਬਿਲਕੁਲ, ਬੜੀ ਪੋਲੀ ਝੋਟੀ,
ਠੀਕ ਹੈ ਜੀ, ਲਿਆਓ ਜੀ, ਮੋੜ ਲਓ ਜੀ।
ਪਿਓਰ ਮੋਹਰਾ ਦੀ ਕਾਲੀ ਇੱਕ ਰੰਗ ਆ।
ਦੂਜਾ ਸੂਆ ਸੂਈ, ਤੀਜੇ ਤੇ ਮੂਹਰੇ ਗੱਭਣ ਦੋਸਤੋ। ਲਓ ਜੀ, ਕਰੋ ਚੈੱਕ ਜੀ। ਥਣਾ ਥੁਣਾ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ। ਲਓ ਜੀ, ਵੇਖੋ ਜੀ, ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗੜੀਆਂ ਨਾਲ। ਕੱਦ ਕਾਠ ਮੈਂਹ ਦਾ ਪੂਰਾ ਫੁੱਲ ਹੈਵੀ ਬਾਡੀ weight, ਵੱਡੇ ਢਾਂਚੇ ਦੀ ਮੱਝ ਆ ਦੋਸਤੋ। ਕਰਿਓ ਚੈੱਕ, ਰਾਜੀ ਪੂਰੀ, ਜੰਮੀ ਪਲੀ ਪੂਰੀ, ਵੇਖੋ ਜੀ। ਅੱਛਾ ਬਾਈ ਜੀ, ਇਹ ਕਿੰਨਾ ਕੁ ਮੁੱਲ ਕਰ ਦੇਣਾ ਇਹਦਾ?
ਮੁੱਲ ਇਹਦਾ ਜਾਇਜ਼ ਹੀ ਆ, ਅੱਜ ਦੇ ਹੀ ਦੇਣੀ ਆ ਕਿ
ਹਾਂਜੀ। ਅੱਛਾ ਜੀ,
ਇਹ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਰੁਪਏ ਹੈ ਨਾ ਜੀ।
ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ, ਕੋਈ ਨਹੀਂ ਭੈਣ ਭਰਾ ਆਊਗਾ ਕੋਈ ਜ਼ਰੂਰ ਕਰ ਦਾਂਗੇ ਥੋੜਾ ਬਹੁਤਾ, ਪਰ ਜ਼ਿਆਦਾ ਨਹੀਂਗਾ, ਬਿਲਕੁਲ ਜਾਇਜ਼ ਹੀ ਮੁੱਲ ਕੀਤਾ।
ਇਹ ਚੋਂ ਕਿੰਨਾ ਕੁ ਮਾਨਤਾਨ ਹੋ ਸਕਦਾ ਜੀ? ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਮੁੱਲ ਬਾਈ ਨੇ ਰੱਖਿਆ ਜੇ ਪਝੱਤਰ ਹਜ਼ਾਰ ਰੁਪਇਆ ਤੇ ਆਏ ਗਏ ਦਾ ਮਾਨਤਾਨ ਜਿਹੜਾ ਹੋਊਗਾ ਜੀ ਮੌਕੇ ਤੇ ਹੋਊਗਾ।
ਬਾਕੀ ਦੋਸਤੋ ਤਸੱਲੀ ਆਪਣੀ ਕਰ ਲਿਆ ਕਰੋ ਇੱਕ ਵਾਰੀ।
ਬਾਕੀ ਜਿਹੜਾ ਮਰਜ਼ੀ ਆਪਦਾ ਡਾਕਟਰ ਲੈ ਕੇ ਕੋਈ ਚੈੱਕ ਕਰਾਦਾ, ਉੱਥੇ ਜਾ ਕੇ ਵੀ ਕਰ ਸਕਦੇ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਤੋਂ ਅੱਗੇ ਬਾਈ ਜੀ ਇਹ ਝੋਟੀ ਆ ਗਈ।
ਇਹ ਝੋਟੀ ਪਹਿਲਣ ਕੱਟੀ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਵੀਹ ਕੁ ਦਿਨ ਹੀ ਹੋਏ ਆ।
ਅੱਛਾ ਜੀ,
ਉਹ ਤੇ ਦੁੱਧ ਨਹੀਂ ਦੱਸ ਦੇਣਾਗੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਈ ਜੀ ਬੱਚਾ ਹੈਗਾ ਮਗਰ?
ਨਹੀਂ, ਬੱਚਾ ਮਰ ਗਿਆ ਦਾ।
ਅੱਛਾ, ਬੱਚਾ ਇਹਦਾ ਐਕਸਪਾਇਰ ਹੋ ਗਿਆ ਹੈ ਨਾ ਜੀ।
ਹਾਂਜੀ ਹਾਂਜੀ, ਬੱਚਾ ਮਰ ਗਿਆ ਪਹਿਲਾ ਸੂਆ।
ਠੀਕ, ਲਓ ਜੀ ਦੋਸਤੋ ਸੂਆ ਪਹਿਲਾ ਝੋਟੀ ਦਾ।
ਪਹਿਲੇ ਸੂਏ ਝੋਟੀ ਨੇ ਰਿਕਾਰਡ ਤੋੜ ਦੇਣੇ ਦੁੱਧ ਵਾਲੇ।
ਆਹ ਵੇਖੋ ਜੀ, ਲਓ ਜੀ ਕਰੋ ਚੈੱਕ ਦੋਸਤੋ, ਵੇਖੋ ਜੀ ਇਹਨੂੰ ਅਡਰ ਕੁਆਲਿਟੀ ਕਰਮਾਈ ਨੂੰ ਲੱਗੀ।
ਤੇਰਾਂ ਕਿਲੋ ਦੁੱਧ ਆ ਜੀ।
ਅੱਛਾ, ਪਹਿਲੇ ਸੂਏ ਦਾ ਜੀ।
ਹਾਂਜੀ ਹਾਂਜੀ, ਪਹਿਲੇ ਸੂਏ ਦਾ ਤੇਰਾਂ ਕਿਲੋ ਦੁੱਧ ਮਿਣ ਕੇ।
ਲਓ ਜੀ ਵੇਖੋ ਜੀ ਦੋਸਤੋ, ਕਰਿਓ ਚੈੱਕ ਹੈ। ਬਹੁਤ ਸੋਹਣੀ ਦੋਸਤੋ ਥਣ ਵੇਖੋ, ਨਿਖੜਵੇਂ ਚਾਰੇ ਗੈਪ ਦੇ ਵਿੱਚ ਲੱਗੇ, ਨਿੱਘਾ ਨਿੱਘਾ ਰਿੰਗ ਸਿੰਗ ਬਿਲਕੁਲ।
ਹਾਂ,
ਬਾਈ ਜੀ ਮਾੜੀ ਜੀ ਨੇ ਇਸੇ ਖੁਰਲੀ ਦੇ ਬੰਦ।
ਪੰਦਰਾਂ ਸੋਲਾਂ ਕਿਲੋ ਦੁੱਧ ਹੁਣ ਵੀ ਕੱਟੀ ਕਰੂਗੀ।
ਹਾਂਜੀ, ਇਹ ਇੱਕ ਥੋੜਾ ਜਿਹਾ ਓਪਰੇ ਘਰ ਦਾ ਪਸ਼ੂ ਕਰ ਜਾਂਦਾ ਹੈ ਨਾ।
ਆਉਂਦੇ ਸੂਏ ਨੂੰ ਤੇ ਆਉਂਦੇ ਸੂਏ ਨੂੰ ਤੇ ਗਾਂਹ ਦੀਆਂ ਗੱਲਾਂ ਹੋ ਜਾਣੀਆਂ ਕੱਟੀ ਦੀਆਂ ਤੇ।
ਠੀਕ ਹੈ, ਲਓ ਜੀ ਕਰ ਲਓ ਚੈੱਕ ਦੋਸਤੋ। ਆਹ ਵੇਖੋ ਜੀ ਕਰਮਾਲੀ ਨੂੰ ਬਹੁਤ ਸੋਹਣਾ ਅਡਰ ਕੁਆਲਿਟੀ ਵੇਖੋ। ਧਾਰਾਂ ਧੂਰਾਂ ਬਾਈ ਜੀ ਐ ਬਰਾਬਰ ਪਹਾੜੇ ਦੇ ਮਿਲਦੀ।
ਬਿਲਕੁਲ ਬਿਲਕੁਲ ਜੀ, ਪਹਾੜੇ ਤੇ ਪਹਾੜੇ ਤੇ ਵੀ ਮਿਲਦੀ ਆ, ਕੋਈ ਛਾਕੀ ਨਹੀਂ ਕੱਟੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਵੇਖੋ ਦੋਸਤੋ, ਆਹ ਕਰੋ ਜੀ ਬੈਕ ਸਾਈਡ ਦੀ ਚੈੱਕ ਦੋਸਤੋ।
ਅਜੇ ਤਾਂ ਨਹਾਉਣ ਧੋਣ ਵਾਲੀ ਕੱਟੀ ਆਈ ਹੋਣੀ ਰਾਤ ਲਿਆਂਦੀ ਹੁਣ।
ਪਹਿਲਾਂ ਮੱਝਾਂ ਨੂੰ ਇਹੋ ਜਿਹਾ ਆਰਡਰ ਬਹੁਤ ਘੱਟ ਮਿਲਦਾ ਜੀ। ਹਾਂਜੀ ਹਾਂਜੀ ਦੱਸੋ ਜੀ।
ਇਹਦਾ ਮੁੱਲ ਤੇ ਖਹਿਰਾ ਸਾਹਿਬ ਭਾਵੇਂ ਡੇਢ ਲੱਖ ਹੀ ਕਰ ਦਿੰਦੇ ਜੀ ਕੱਟੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਚਲੋ ਹੁਣ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਬਿਲਕੁਲ ਕਰ ਦਾਂਗੇ ਮਾਨਤਾਨ, ਕੋਈ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ, ਪਰ ਮੁੱਲ ਕੋਈ ਨਹੀਂ ਕੱਟੀ ਦਾ।
ਅੱਛਾ ਜੀ, ਕਿੰਨਾ ਕੁ ਮਾਨਤਾਨ ਹੋ ਸਕਦਾ ਜੀ ਮੌਕੇ ਤੇ ਜੀ? ਠੀਕ ਹੈ ਜੀ, ਠੀਕ ਹੈ ਜੀ।
ਆ ਮੁੱਲ ਕੋਈ ਨਹੀਂ, ਮੁੱਲ ਤੇ ਝੋਟੀ ਹੁਣ ਵੀ ਭਾਵੇਂ ਇਤਨਾ ਹੀ ਵੇਚ ਦਈਏ, ਆਪਣਾ ਤੁਹਾਨੂੰ ਪਤਾ ਰੇਟ ਬਿਲਕੁਲ ਜਾਇਜ਼ ਹੁੰਦਾ, ਡੰਗਰ ਹੁੰਦਾ ਵੀ ਜਿਹੜਾ ਵੇਚ ਜਾਵੇ।
ਆਹ ਲਓ ਜੀ ਦੋਸਤੋ ਰਿੰਗ ਸਿੰਗ ਵੇਖੋ ਜੀ। ਹਾਂ ਲਿਓ ਜੀ, ਬੰਦ ਹੋ ਜੀ ਅੰਦਰ। ਠੀਕ ਹੈ ਜੀ, ਪਚਾਸੀ ਹਜ਼ਾਰ ਰੁਪਈਆ ਦੋਸਤੋ ਇਹਦਾ ਮੁੱਲ ਰੱਖਿਆ ਗਿਆ।
ਫਿਰ
ਬਾਕੀ ਮੁੱਲ ਵੀਡੀਓ ਵਾਲੇ ਫਿਕਸ ਨਹੀਂ। ਦੁੱਧ ਦੇ ਹਿਸਾਬ ਨਾਲ ਜੇ ਵੇਖੀਏ ਤਾਂ ਦੁੱਧ ਦੇ ਹਿਸਾਬ ਨਾਲ ਮੁੱਲ ਦੋਸਤੋ ਬਿਲਕੁਲ
ਦੁੱਧ ਤੇਰਾਂ ਲੀਟਰ ਠੰਡਾ ਕਰਕੇ ਮਿਣਾ ਭਾਵੇਂ ਮਿਣੇ ਅਗਲਾ ਜੀ,
ਤੇਰਾਂ ਲੀਟਰ ਬਾਈ ਕਹਿੰਦਾ ਠੰਡਾ ਕਰਕੇ ਦੁੱਧ ਆ ਜੀ, ਆਪਣੀ ਤਸੱਲੀ ਕਰ ਲਈ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਹੈ ਨਾ। ਤੇ ਜਿਹੜੇ ਹਿਸਾਬ ਦੀ ਦੋਸਤੋ ਇਹਦੀ ਅਡਰ ਕੁਆਲਿਟੀ ਨਾ ਕਰਮਾਂ ਦੀ, ਆ ਵੇਖੋ ਬੈਕ ਸਾਈਡ ਤੋਂ ਤੁਹਾਨੂੰ ਥਣਾਂ ਦੀ ਕੁਆਲਿਟੀ ਵੇਖੋ ਨਾ, ਪਹਿਲਣ ਮੱਝ ਨੂੰ ਥਣ ਇਹੋ ਜਿਹਾ ਬਹੁਤ ਘੱਟ ਮਿਲਦਾ। ਪਿੱਠ ਪੁੜਾ ਚੰਗਾ, ਵਜਨ ਚੰਗਾ ਹੈ ਨਾ, ਕੱਦ ਕਾਠ ਵੀ ਸੋਹਣਾ ਜੀ।
ਮਜੇ ਉਹ ਤਾਂ ਦੰਦੀਆਂ ਜੀ ਹੋਏ, ਬੜੀ ਰਾਜੀ ਝੋਟੀ ਬੜੀ ਪਈ ਸਾਰੇ।
ਹਾਂਜੀ ਹਾਂਜੀ, ਇਹ ਤੋਂ ਅੱਗੇ ਬਾਈ ਜੀ ਆ ਗਿਆ ਇੱਕ ਤੋਹਫਾ ਜੀ ਨੀਲੀ ਰਾਵੀ ਦਾ।
ਇਹਦੋਂ ਅੱਗੇ ਖਹਿਰਾ ਸਾਹਿਬ ਨਗੀਨਾ ਦੇ ਬਹੁਤ ਜ਼ਿਆਦਾ ਵਧੀਆ ਸੀ, ਪਰ ਕਰਮਾਂ ਵਾਲੀ ਦਾ ਬੱਚਾ ਰਾਤ ਡੈੱਡ ਹੋ ਗਿਆ ਵਿਚਾਰੀ ਦਾ।
ਹਾਂਜੀ, ਅੱਛਾ ਜੀ, ਸੂੰਦਿਆਂ ਸਾਰੀ ਬੱਚਾ ਹੋ ਗਿਆ ਜੀ।
ਸੁੰਦਿਆਂ ਸੁੰਦਿਆਂ ਸਾਰੀ ਠੰਡ ਲੱਗ ਗਈ ਬੱਚੇ ਨੂੰ।
ਬੱਚਾ ਦੋਸਤੋ ਮੈਂ ਦਿਖਾ ਦੂੰਗਾ, ਬੱਚਾ ਇੱਥੇ ਹੀ ਪਿਆ ਵਾ।
ਝੋਟੀ ਆਈ ਦੂਰੋਂ ਤੇ ਜੇਰ ਜੂਰ ਬੜੀ ਵਧੀਆ ਕਰਮਾਂ ਵਾਲੀ ਨੇ ਪਾਤੀ ਆ।
ਅੱਛਾ, ਪ੍ਰੋਪਰ ਪੈ ਗਈ ਸਾਰੀ, ਲੈ ਜਾਓ ਜੀ ਬਾਹਰ।
ਉਹ ਪ੍ਰੋਪਰ ਪ੍ਰੋਪਰ ਬਹੁਤ ਵਧੀਆ ਜੇਰ ਪਾਈ ਆ।
ਅੱਛਾ ਬਾਈ ਜੀ, ਚਵਾਈ ਦੀ ਹੋਈ ਕੋਈ?
ਤੇ ਚਵਾਈ ਹੋਈ ਆ ਦੋ ਲੀਟਰ ਤਿੰਨ ਬੋਲਾ ਚੋਇਆ ਜੀ ਹੁਣ।
ਅੱਛਾ ਜੀ, ਲਓ ਜੀ ਦੋਸਤੋ ਕਰੋ ਚੈੱਕ, ਪਿਓਰ ਨੀਲੀ ਰਾਵੀ। ਆ ਲਓ ਜੀ, ਸੂਆ ਬਾਈ ਜੀ ਕਿੰਨਵਾਂ ਸੂਈ?
ਸੂਆ ਦੂਸਰਾ ਸੂਈ ਆ, ਦੂਸਰਾ ਸੂਈ ਆ।
ਦੂਸਰਾ ਸੂਆ ਸੂਈ ਹੈ ਨਾ।
ਘਰ ਆ ਕੇ ਆਪਣੇ ਮੱਝ ਸੂਈ ਆ ਰਾਤ, ਤੇ ਸੁਣਿਆ ਸਾਰੇ ਨਾਲ ਠੰਡ ਜੀ ਕਰਕੇ ਬੱਚੇ ਨੂੰ ਲੱਗ ਗਈ ਆ।
ਠੀਕ ਹੈ, ਠੀਕ ਹੈ ਜੀ ਦੋਸਤੋ। ਹਾਂ, ਠੰਡ ਦਾ ਕਰਕੇ ਤਾਂ ਕੁਛ ਆਉਣ ਜਾਣ ਦੇ ਵਿੱਚ ਨਾ ਪਸ਼ੂ ਨੂੰ ਥੋੜੀ ਜਿਹੀ ਦਿੱਕਤ ਹੋ ਜਾਂਦੀ। ਬਾਕੀ ਦੋਸਤੋ ਨਿਸ਼ਾਨੀਆਂ ਵੇਖੋ ਜੀ ਕਰਮਾਂ ਦੀ ਹੈ,
ਝੋਟੀ ਤੇ ਬੜੀ ਮਹਿੰਗੀ ਲਈ ਸੀ, ਪਰ ਹੁਣ ਚਲੋ ਦੇ ਦਾਂਗੇ ਭੈਣ ਭਰਾ ਨੂੰ ਆਪਦੇ ਜਿੰਨੇ ਕਿੰਨੇ ਚੋਣੀ ਘਰ ਚੋਣ ਤੇ।
ਫੁੱਲ ਬਰੀਡ ਨੀਲੀ ਰਾਵੀ ਹੈ ਨਾ ਜੀ।
ਹਾਂਜੀ ਹਾਂਜੀ, ਕੱਟੀ ਮਗਰ ਹੀ ਕੱਟੀ ਚਲੀ, ਉਹ ਡੈਡ ਹੋਈ ਕੱਟੀ ਕੱਟੀ ਸੀ ਮਗਰ,
ਲਓ ਜੀ ਕਰੋ ਜੀ, ਲੈ ਜਾਓ ਬਾਈ ਜੀ ਅੰਦਰ। ਅੱਛਾ, ਕੱਟੀ ਜੀ ਮਗਰ ਦੇ? ਕੱਟੀ ਹੀ ਮਗਰ ਦੋਸਤੋ, ਡੈੱਡ ਹੋ ਗਈ। ਬੱਚਾ ਇੱਥੇ ਪਿਆ, ਮੈਂ ਦਿਖਾ ਦੂੰਗਾ।
ਜੇਰ ਪਾਤੀ ਇਸ ਤਰ੍ਹਾਂ ਵੱਡੀ ਸੋਹਣੀ।
ਆ ਲਓ ਜੀ, ਜੇਰ ਜੂਰ ਬਾਈ ਕਹਿੰਦਾ ਪ੍ਰੋਪਰ ਪਾਤੀ ਸਾਰੀ।
ਅਜੇ ਤਾਂ ਆਪਣੇ
ਲਓ ਜੀ। ਅੱਛਾ ਬਾਈ ਜੀ, ਹੁਣ ਚੋਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਕੀਤੀ ਨੇ?
ਨਹੀਂ ਨਹੀਂ ਜੀ, ਬਿਲਕੁਲ ਨਹੀਂ ਗਿਰਦੀ।
ਠੀਕ ਹੈ ਜੀ। ਲਓ ਜੀ ਦੋਸਤੋ, ਕਰਿਓ ਚੈੱਕ, ਬੱਚਾ ਤੁਹਾਨੂੰ ਦਿਖਾ ਦੇਣਾ। ਆਹ ਕੱਟੀ ਜੀ ਦੀ ਡੈਡ ਹੋਈ ਪਈ। ਮੁੱਲ ਬਾਈ ਤੋਂ ਪੁੱਛ ਲੈਂਦੇ ਹਾਂ ਕਿੰਨਾ ਬਾਈ ਕਰਦਾ ਮੁੱਲ ਦਾ। ਬਹੁਤ ਸੋਹਣੀ ਮੱਝ ਆ ਦੋਸਤੋ, ਨੀਲੀ ਦਾ ਵੀ। ਚਲੋ ਅੱਛਾ।
ਉਹ ਜੀ ਉਹ ਤੇ ਵੇਖੋ ਗਾੜੀ ਹੁਣ ਪਰਮਾਤਮਾ ਕੁਦਰਤ ਦੇ ਰੰਗ ਆ, ਜੋ ਉਹਨੇ ਕਰਨਾ, ਜਿੰਨੇ ਸਵਾਸ ਲਿਖੇ ਉਹਦੇ ਉਹ।
ਹਾਂ, ਕੁਦਰਤ ਹੈ ਜੀ, ਹਨਾ। ਹਾਂ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਬਾਈ ਜੀ ਕਿੰਨੇ ਚ ਇਹਦਾ ਅਹ, ਕਰ ਦੇਣੀ ਆ ਦੇਣ ਲੈਣ?
ਇਹ ਨੱਬੇ ਦੀ ਮੱਝ ਦੇ ਦਾਂਗੇ ਜੀ।
ਨੱਬੇ ਹਜ਼ਾਰ ਦੀ?
ਹਾਂ, ਨੱਬੇ ਦੇ ਦਾਂਗੇ। ਉਹ ਤਰ੍ਹਾਂ ਦੇ ਝੋਟੀ ਅਸੀਂ ਮੁੱਲ ਦਾ ਡੇਢ ਹੀ ਕਰਨਾ ਸੀ, ਪਰ ਹੁਣ ਚਲੋ ਜੋ ਕਰਮਾ ਜਾ।
ਠੀਕ ਠੀਕ ਹੈ ਜੀ। ਚਲੋ ਅੱਛਾ ਜੀ, ਜੋ ਹੋ ਗਿਆ ਨਾ, ਹਨਾ। ਹਾਂ, ਠੀਕ ਹੈ ਜੀ। ਨੱਬੇ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ, ਬਾਕੀ ਮਾਨਤਾਨ ਜਿਹੜਾ ਹੋਊਗਾ ਜੀ ਮੌਕੇ ਤੇ ਹੋਊਗਾ, ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਤਿੰਨ ਨਗ ਦਿਖਾਇਆ ਤਾਂ ਤਿੰਨੇ ਨਗ ਜਿਹੜੇ ਆ ਸੂਏ ਸਵਾਏ ਆ ਜੀ। ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਕਰ ਸਕਦੇ ਜੇ, ਬੇਸ਼ੱਕ ਆਪਣੀ ਵੀਡੀਓ ਕਾਲ ਤੇ ਵੀ ਚੁਆਈ ਕਰਾ ਸਕਦੇ ਜੇ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਉਹਨਾਂ ਦਾ ਪ੍ਰਕਾਸ਼ ਸਿੰਘ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।